ਪਹਿਲਾਂ ਜੈ ਸ਼੍ਰੀ ਸ਼ਾਮ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅੱਜ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ, ਮਾਣ ਵੀ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ 20 ਸਾਲ ਤੋਂ ਜਿਹੜਾ ਕੰਮ ਇਹ ਰੁਕਿਆ ਪਿਆ ਸੀਗਾ, ਉਹ ਸਾਡੇ MLA ਸਾਹਿਬ ਦੇ ਆਸ਼ੀਰਵਾਦ ਸਦਕਾ, ਪੰਜਾਬ ਸਰਕਾਰ ਦੇ ਸਾਡੇ ਮਾਨ ਸਾਹਿਬ ਦੀ ਕਿਰਪਾ ਸਦਕਾ ਅੱਜ ਅਸੀਂ ਇੱਥੇ ਰੈਕ Faridkot ਹੈਂਡਲ ਕਰ ਰਹੇ ਹਾਂ ਯੂਰੀਆ ਦਾ। Faridkot ਵਾਲਿਆਂ ਦੀ, ਸਾਡੇ ਡੀਲਰਾਂ ਦੀ, ਸਾਡੇ ਕਿਸਾਨਾਂ ਦੀ ਬੜੀ ਪੁਰਜ਼ੋਰ ਡਿਮਾਂਡ ਸੀਗੀ ਇਹ ਕਿ Faridkot ਰੈਕ ਲੱਗੇ, ਕਿਉਂਕਿ ਜਦੋਂ ਰੈਕ ਸਾਡਾ ਕੋਟਕਪੂਰੇ ਜਾਂ ਮੁਕਤਸਰ ਲੱਗਦਾ ਸੀ ਤਾਂ ਸਾਨੂੰ ਖਾਦ ਵੰਡਵੀਂ ਮਿਲਦੀ ਸੀ, ਤਾਂ ਅਸੀਂ ਇੱਥੇ ਹਿੱਸਾ ਪੂਰਾ ਨਹੀਂ ਕਰ ਪਾਉਂਦੇ ਸੀ ਉਹਨਾਂ ਦਾ। ਹੁਣ ਸਾਡੇ ਕੋਲੇ ਆਪਦਾ ਰੈਕ Faridkot ਲੱਗਿਆ ਤੇ ਇਸ ਕਰਕੇ ਜੋ Faridkot ਖਾਦ ਦੀ ਕਿੱਲਤ ਆਉਂਦੀ ਸੀ, ਉਹ ਖਤਮ ਹੋ ਜਾਊਗੀ। ਤੇ ਹੋਰ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ 31.5 ਲੱਖ ਟਨ ਦਾ DAP ਦਾ ਵੀ ਕੰਟਰੈਕਟ ਹੋ ਚੁੱਕਿਆ ਹੈ ਸਰਕਾਰ ਦਾ, ਤਾਂ ਸੋ ਜਲਦੀ ਤੋਂ ਜਲਦੀ ਆਪਾਂ DAP ਦਾ ਰੈਕ ਦਾ ਖਾਦ ਵੀ ਇੱਥੇ Faridkot ਹੀ ਲੈ ਕੇ ਆਵਾਂਗੇ, ਤਾਂ ਕਿ ਆਉਣ ਵਾਲੇ ਕਣਕ ਦੇ ਸੀਜ਼ਨ 'ਚ ਆਪਾਂ ਨੂੰ DAP ਦੀ ਕੋਈ ਕਿੱਲਤ ਨਾ ਆਵੇ। ਧੰਨਵਾਦ।
ਦੇਖੋ, 15 ਸਾਲ ਬਾਅਦ Faridkot ਦੇ ਵਿੱਚ ਆ ਜਿਹੜਾ ਯੂਰੀਆ ਦਾ ਰੈਕ ਲੱਗਿਆ। 15 ਸਾਲ ਜਿਹੜੇ ਸਾਡੇ ਕਿਸਾਨ ਸੀ, ਸਾਡੇ ਆੜ੍ਹਤੀਏ ਸੀ, ਉਹਨਾਂ ਨੂੰ ਵੱਖ-ਵੱਖ, ਕਿਸੇ ਨੂੰ ਮੁਕਤਸਰ, ਕੋਟਕਪੂਰਾ ਜਾਂ ਹੋਰ ਫਿਰੋਜ਼ਪੁਰ ਵਰਗੇ ਸ਼ਹਿਰਾਂ ਤੋਂ ਜਾ ਕੇ ਜਿਹੜਾ ਹੈ ਉਹ ਰੇਹ ਲੈ ਕੇ ਆਉਣੀ ਪੈਂਦੀ ਸੀ। ਤਾਂ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਦੀ ਜਿਹੜੀ ਸੋਚ ਹੈ ਕਿ ਅਸੀਂ ਹਰ ਇੱਕ ਬੰਦੇ ਨੂੰ ਉਹਦੀ ਬਣਦੀ ਸਹੂਲਤ ਉਹਦੇ ਨੇੜੇ ਤੋਂ ਨੇੜੇ ਦੇਣੀ ਹੈ। ਉਹਦੇ ਤਹਿਤ Faridkot ਦਾ ਜਿਹੜਾ ਸਾਡਾ 15 ਸਾਲ ਤੋਂ ਬੰਦ ਪਿਆ ਸੀ ਉਹ ਰੈਕ, ਉਹ ਲਾਇਆ ਤੇ ਕ੍ਰਿਬਕੋ ਯੂਰੀਆ ਵੱਲੋਂ ਇਹ ਜਿਹੜੀ ਆਈ ਹੈ, ਕ੍ਰਿਬਕੋ ਦੇ ਵੀ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਔਰ ਇਹ ਜਿਹੜੀ 60-40 ਦੀ ਰੇਸ਼ੋ ਦੇ ਅਨੁਸਾਰ ਜੋ ਪੰਜਾਬ ਸਰਕਾਰ ਦੀ ਹੈ, 60% ਸਾਡੇ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਾਣੀ ਹੈ, ਜਿਹੜੀ ਸਿੱਧੀ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਲੈਣੀ ਹੈ, ਤੇ 40% ਸਾਡੇ ਜਿਹੜੇ ਆੜ੍ਹਤੀਏ ਵੀਰ ਆ, ਵਪਾਰੀ ਵੀਰ ਆ, ਉਹ ਕਿਉਂਕਿ ਉਹਨਾਂ ਨਾਲ ਵੀ ਕਿਸਾਨ ਜਿਹੜੇ ਵੱਡੀ ਮਾਤਰਾ ਜੁੜੇ ਹੋਏ ਆ, ਉਹਨਾਂ ਦਾ ਜਿਹੜਾ ਹਿੱਸਾ ਉਹਨਾਂ ਨੂੰ ਦਿੱਤਾ ਜਾਊਗਾ। ਸਾਰਿਆਂ ਨੂੰ ਜਿੰਨੀ ਜਿੰਨੀ ਉਹਨਾਂ ਦੀ ਮੰਗ ਹੈ, ਡਿਮਾਂਡ ਹੈ, ਉਹ ਪੂਰੀ ਕੀਤੀ ਜਾਊਗੀ ਔਰ ਪੂਰੀ ਕੀਤੀ ਜਾ ਰਹੀ ਹੈ। ਸੋ ਇਸ ਲਈ ਮੈਂ ਪੰਜਾਬ ਸਰਕਾਰ ਦਾ ਤੇ ਕ੍ਰਿਬਕੋ ਦਾ ਧੰਨਵਾਦ ਕਰਦਾ ਕਿ ਉਹਨੇ Faridkot ਨੂੰ ਜਿਹੜਾ ਹੈ 15 ਸਾਲ ਤੋਂ ਰੁਕਿਆ ਹੋਇਆ ਇਹ ਜਿਹੜਾ ਕੰਮ ਹੈ ਸ਼ੁਰੂ ਕਰਕੇ ਸਾਡਾ ਮਾਣ ਵਧਾਇਆ ਔਰ ਸਾਡੇ ਇਲਾਕੇ ਦੇ ਲੋਕਾਂ ਨੂੰ ਸਹੂਲਤ ਦਿੱਤੀ। ਦੇਖੋ, ਬਹੁਤ ਜਲਦ ਆ ਜਿਹੜਾ ਕ੍ਰਿਬਕੋ ਵੱਲੋਂ ਹੀ ਇੱਥੇ ਜਿਹੜਾ ਰੈਕ ਆ, ਉਹ ਬਹੁਤ ਛੇਤੀ ਡਾਈ ਦਾ ਲੱਗ ਜੂਗਾ, ਕਿਉਂਕਿ ਡਾਈ ਦੀ ਵੀ ਸਾਡੀ ਜਿਹੜੀ ਬਹੁਤ ਡਿਮਾਂਡ ਹੈ। ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਆ ਕਣਕ ਬੀਜਣ ਤੋਂ ਪਹਿਲਾਂ ਵੀ ਸਾਨੂੰ ਜਿਹੜੀ ਆ ਉਹ ਕਣਕ ਬੀਜਣ ਲਈ ਡਾਈ ਦੀ ਲੋੜ ਪੈਂਦੀ ਆ। ਸੋ ਹੋਰ ਵੀ ਕਈ ਜਿਵੇਂ ਸਬਜ਼ੀਆਂ ਜਾਂ ਹੋਰ ਫਸਲਾਂ ਬੜੀਆਂ ਜਿਨ੍ਹਾਂ ਦੇ ਲਈ ਉਹਦੀ ਜ਼ਰੂਰਤ ਹੈ, ਤਾਂ ਉਹ ਵੀ ਮੰਗ ਨੂੰ ਜਿਹੜਾ ਅਸੀਂ ਮੰਨਦੇ ਹੋਏ ਕ੍ਰਿਬਕੋ ਨਾਲ ਤਾਲਮੇਲ ਕੀਤਾ, ਉਹ ਛੇਤੀ ਜਿਹੜਾ ਉਹਦਾ ਵੀ ਇੱਕ ਰੈਕ ਇੱਥੇ Faridkot 'ਚ ਲੱਗੂ।
ਤੇ ਹੁਣ ਇਹ ਇਸ ਵਾਰ ਹੀ ਹੈ ਕਿ ਲਗਾਤਾਰ ਜਦੋਂ ਜ਼ਰੂਰਤ?
ਇਹ ਲਗਾਤਾਰ ਚੱਲਦੇ ਰਹਿਣਗੇ ਜੀ, ਲਗਾਤਾਰ ਚੱਲਦੇ ਰਹਿਣਗੇ। ਬਹੁਤ ਸਾਰੀਆਂ ਕੁਝ ਟੈਕਨੀਕਲੀ ਫਾਲਟ ਸੀਗੇ, ਸਰਕਾਰ ਵੱਲੋਂ ਉਹਨਾਂ ਦਾ ਮਸਲੇ ਦਾ ਹੱਲ ਕੀਤਾ ਹੈ। ਲੇਬਰ ਦੀ ਸਮੱਸਿਆ ਸੀ ਜਾਂ ਕੋਈ ਸਾਰੀਆਂ ਸਾਡੀਆਂ ਜਿਹੜੀਆਂ ਉਹ ਸਮੱਸਿਆਵਾਂ ਸੀਗੀਆਂ, ਅਸੀਂ ਉਹ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਰਿਆਂ ਨਾਲ ਬੈਠ ਕੇ ਪ੍ਰਸ਼ਾਸਨ ਨੇ ਪੂਰਾ ਇਹ 'ਚ ਯੋਗਦਾਨ ਪਾਇਆ, ਸਾਰਿਆਂ ਨੇ ਵੱਖਰੇ ਵੱਖਰੇ ਤੌਰ ਤੇ ਆਪਦਾ ਆਪਦਾ। ਤੋਂ ਸਾਡੇ ਠੇਕੇਦਾਰ ਆ ਜਿਹੜੇ ਲੋਕਲ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਜੇਕਰ ਇੱਥੇ ਟ੍ਰੇਨ ਖੜੀ ਰਹਿੰਦੀ ਹੈ ਤਾਂ ਇਹਦਾ ਖਰਚਾ ਵੀ ਪੈ ਜਾਂਦਾ। ਤਾਂ ਇਹ 'ਚ ਸਾਰਿਆਂ ਦਾ ਹੀ ਬਰਾਬਰ ਦਾ ਯੋਗਦਾਨ ਹੈ, ਚਾਹੇ ਕੋਈ ਜਿਹੜੀ ਸਾਡੀ ਲੇਬਰ ਹੈ ਉਹਨਾਂ ਦਾ ਵੀ ਉਨਾ ਹੀ, ਸਾਡੇ ਆੜ੍ਹਤੀਏ ਸਾਹਿਬਾਨਾਂ ਦਾ, ਸਾਡੀਆਂ ਸੁਸਾਇਟੀਆਂ ਦਾ ਔਰ ਖਾਸ ਕਰਕੇ ਕ੍ਰਿਭਕੋ ਦਾ, ਜਿਨ੍ਹਾਂ ਨੇ ਸਾਡੇ ਲਈ ਰੈਕ ਇੱਥੇ ਲਾਇਆ, ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ।
ਇੱਥੇ ਜਿਹੜੀ ਪਲੇਟੀ ਦਾ ਆਪਾਂ ਕਹਿੰਦੇ ਹਾਂ, ਇੱਥੇ ਨਾਲ ਕੁਛ ਏਰੀਆ ਨਾ ਇਸ ਪਲੇਟੀ ਦਾ ਅਨਡਿਵੈਲਪਡ ਹੈ, ਜਿੱਥੇ ਆਮ ਤੌਰ ਤੇ ਜਦੋਂ ਟਰੱਕ ਲੱਗਦੇ ਨੇ ਆ ਕੇ ਲੋਡਿੰਗ ਵਾਸਤੇ, ਅਨਲੋਡਿੰਗ ਵਾਸਤੇ, ਤਾਂ ਉੱਥੇ ਜਿੱਥੇ ਟਰੱਕਾਂ ਵਾਲਿਆਂ ਨੂੰ ਦਿੱਕਤ ਹੁੰਦੀ ਹੈ, ਉੱਥੇ ਲੇਬਰ ਨੂੰ ਵੀ ਕਾਫੀ ਦਿੱਕਤ ਹੁੰਦੀ ਹੈ ਜਦੋਂ ਕਿਤੇ ਬਾਰਿਸ਼ ਵਗੈਰਾ ਹੋ ਜਾਂਦੀ ਹੈ। ਉਹ ਚੀਜ਼ ਦੇ ਹੱਲ ਲਈ ਕੋਈ ਪੰਜਾਬ ਸਰਕਾਰ ਵੱਲੋਂ ਵੀ?
ਦੇਖੋ, ਇਹ ਜਿਹੜਾ ਹੈ ਰੇਲਵੇ ਦੇ ਅੰਡਰ ਹੈ ਭਾਰਤ ਸਰਕਾਰ ਦੇ, ਔਰ ਪਿਛਲੇ ਲੰਮੇ ਸਮੇਂ ਤੋਂ ਕਾਫੀ, ਜਦੋਂ ਤੋਂ ਪ੍ਰੋਫੈਸਰ ਸਾਧੂ ਸਿੰਘ ਐਮਪੀ ਹੁੰਦੇ ਸੀ, ਉਦੋਂ ਤੋਂ ਹੀ ਅਸੀਂ ਜਿਹੜਾ ਹੈ ਇਹਦੇ ਡਿਵੈਲਪਮੈਂਟ ਵਾਸਤੇ ਸਰਕਾਰ ਨੂੰ ਪੱਤਰ ਲਿਖਦੇ ਰਹੇ ਹਾਂ। ਹੁਣ ਵੀ ਪਿਛਲੇ ਸਮੇਂ 'ਚ ਜਿਹੜਾ ਹੈ, ਜਿਹੜੇ ਸਾਡੇ ਰਾਜ ਸਭਾ ਮੈਂਬਰ ਨੇ ਜਾਂ ਐਮਪੀ ਸਾਹਿਬਾਨ ਨੇ, ਉਹਨਾਂ ਨੂੰ ਇਹਦੇ ਬਾਰੇ ਲਿਖ ਕੇ ਭੇਜਿਆ, ਤਾਂ ਛੇਤੀ ਇਹਦਾ ਜਿਹੜਾ ਮਸਲਾ ਹੱਲ ਕਰਵਾਵਾਂਗੇ।